ਇੰਨਾ ਵੱਡਾ ਕੰਮ ਹੋ ਗਿਆ ਵਾ, ਲਵਲੀ ਨੂੰ ਇੱਦਾਂ ਕਰਨਾ ਨਹੀਂ ਚਾਹੀਦਾ। ਭਰਾ ਭਰਾਵਾਂ ਪਿੱਛੇ ਜਾਨ ਦੇ ਦਿੰਦੇ ਆ, ਤੇ ਇਹਨੇ ਆਪਣੇ ਭਰਾ ਦੀ ਜਾਨ ਲੈ ਲਈ ਆ। ਉਦੋਂ ਅਸੀਂ ਵੀ ਇੰਨੀ ਜਲਦੀ ਜਲਦੀ ਵਿਆਹ ਕਰ ਦਿੱਤਾ, ਸਾਨੂੰ ਖੁਸ਼ੀ ਬੜੀ ਸੀ, ਚੱਲ ਭੈਣ ਦਾ ਵਿਆਹ ਵਾ, ਇੰਨੀ ਜਲਦੀ ਜਲਦੀ ਕੰਮ ਕਰ ਦਿੱਤਾ। ਸਾਨੂੰ ਥੋੜ੍ਹੀ ਪਤਾ ਵੀ ਆਹ ਕੰਮ ਹੋ ਜਾਣਾ ਵਾ। ਉਹ ਤਾਂ ਵਿਚਾਰਾ ਬਾਹਰ ਚਲ ਗਿਆ, ਉਹਨੂੰ ਵੀ ਨਹੀਂ ਪਤਾ ਮੇਰੇ ਨਾਲ ਇਹ ਕੰਮ ਹੋਣਾ ਵਾ, ਕਿ ਮੇਰੇ ਭਰਾ ਨੇ ਮੇਰੇ ਨਾਲ ਇਹ ਕੰਮ ਕਰ ਦੇਣਾ। ਕੋਈ ਨਹੀਂ, ਛੱਡਣਾ ਤਾਂ ਮੈਂ ਇਹਨੂੰ ਹੈ ਨਹੀਂ ਆ, ਪਤਾ ਤਾਂ ਮੈਂ ਪੂਰਾ ਲਾ ਕੇ ਰਹਿਣਾ ਹੋਇਆ ਕੀ ਸੀ। ਇੱਕ ਵਾਰੀ ਮੈਨੂੰ ਸਾਰੇ ਸਬੂਤ ਇਕੱਠੇ ਕਰ ਲੈਣ ਦੇ ਬਸ, ਫਿਰ ਮੈਂ ਮਿਲੂੰਗਾ ਇਹਨੂੰ ਜਾ ਕੇ। ਜਿਹੜੇ ਬਾਹਰ ਬੰਦੇ ਆ ਮੇਰੇ, ਉਹਨਾਂ ਨੂੰ ਫੋਨ ਕਰਦਾ ਮੈਂ, ਪੁੱਛਾਂ ਭਲਾ ਕੰਮ ਕਿੱਥੇ ਤੱਕ ਪਹੁੰਚਿਆ। ਮੰਨੇ ਭਾਅ ਨੂੰ ਲਾਉਣਾ ਫੋਨ ਪਹਿਲਾਂ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਕੀ ਹਾਲ ਆ? ਵਧੀਆ ਵਧੀਆ, ਤੁਸੀਂ ਸੁਣਾਓ? ਤੇ ਉਹ ਕੰਮ ਕਿੱਥੇ ਤੱਕ ਪਹੁੰਚਿਆ, ਮੈਂ ਪੁੱਛਣਾ ਹੀ ਇਹੀ। ਹਾਂਜੀ ਹਾਂਜੀ, ਮੇਰਾ ਵੀਰ ਜਿੰਨੀ ਜਲਦੀ ਹੋ ਸਕੇ ਕੰਮ ਕਰ ਦਿਓ ਯਾਰ। ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇ ਇੱਥੇ ਕਿਸੇ ਨੂੰ ਪਤਾ ਵੀ ਨਾ ਲੱਗੇ, ਠੀਕ ਆ? ਕਿਉਂਕਿ ਉਹਦੇ ਵੀ ਬੰਦੇ ਇੱਥੇ ਹੈਗੇ ਆ ਤੇ ਪਤਾ ਨਾ ਲੱਗੇ ਕਿਸੇ ਨੂੰ। ਤੇ ਮੇਰਾ ਭਰਾ ਨਾ ਜਲਦੀ ਕੰਮ ਕਰਦੀ, ਠੀਕ ਆ? ਚੰਗਾ ਚੰਗਾ। ਮੇਰਾ ਇਰਾਦਾ ਵਾ, ਵਰਿੰਦਰ ਨੂੰ ਵੀ ਫੋਨ ਕਰ ਹੀ ਲੈਂਦਾ, ਉਹਨੂੰ ਪੁੱਛਦਾ ਭਲਾ ਕੀ ਬਣਿਆ। ਵਰਿੰਦਰ ਨੂੰ ਲਾਉਣਾ ਫੋਨ। ਹਾਂ ਵਰਿੰਦਰ, ਕੀ ਹਾਲ ਆ? ਠੀਕ ਆ? ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹਾਂ, ਤੇ ਜਿਹੜਾ ਕੰਮ ਕਿਹਾ ਸੀ? ਅੱਛਾ, ਹੋ ਗਿਆ। ਠੀਕ ਹੈ ਠੀਕ ਹੈ। ਤੇ ਮੇਰੀ ਗੱਲ ਸੁਣ, ਉਹਦੇ ਵੀ ਬੰਦੇ ਨਾ ਇੱਥੇ ਹੈਗੇ ਆ ਲਾਗੇ ਛਾਗੇ, ਥੋੜ੍ਹੇ ਧਿਆਨ ਨਾਲ। ਮੈਂ ਨਹੀਂ ਚਾਹੁੰਦਾ ਤੁਹਾਡੇ ਤੇ ਗੱਲ ਆਵੇ, ਠੀਕ ਆ? ਹਾਂ, ਬਸ ਇੰਨਾ ਕੁ ਧਿਆਨ ਰੱਖਣਾ। ਤੇ ਚੱਲ ਮੇਰਾ ਵੀਰ ਨਾ WhatsApp ਕਰਦੀ, ਠੀਕ ਹੈ, ਮੈਨੂੰ ਜੋ ਵੀ ਪ੍ਰੂਫ ਹੈਗੇ ਨਾ ਸਾਰੇ WhatsApp ਕਰ ਦੀ। ਚੱਲ ਠੀਕ ਹੈ, ਧਿਆਨ ਨਾਲ, ਠੀਕ ਆ? ਠੀਕ ਹੈ, ਠੀਕ।
ਚੱਲ ਇੱਕ ਬੰਦੇ ਨੇ ਕਰਤਾ ਕੰਮ, ਤੇ ਦੂਜੇ ਦਾ ਵੀ ਫੋਨ ਆ ਗਿਆ ਨਾ, ਤੇ ਫੇਰ ਜਾਊਂਗਾ ਲਵਲੀ ਵੱਲ। ਸਬੂਤ ਤੇ ਇਕੱਠੇ ਹੋਈ ਚੱਲੇ ਆ, ਸਬੂਤਾਂ ਨਾਲ ਮੈਂ ਫੇਰ ਜਾਊਂਗਾ। ਇੱਕ ਵਾਰੀ ਉੱਦਾਂ ਜੋਤ ਨੂੰ ਮਿਲ ਕੇ ਆਉਣਾ ਵਾ, ਨਾਲੇ ਲਵਲੀ ਨੂੰ ਮਿਲੂੰਗਾ ਨਾ, ਉਹਨੂੰ ਪੁੱਛੂੰਗਾ ਵੀ ਗੱਲ ਹੋਈ ਕੀ ਆ, ਵੇਖੂੰਗਾ ਭਲਾ ਕਿੱਥੋਂ ਬੋਲਦਾ ਵਾ। ਸਾਹਮਣੇ ਹੋਊਗਾ, ਪਤਾ ਤਾਂ ਲੱਗ ਹੀ ਜਾਂਦਾ ਵਾ ਕੀ ਕਰਦਾ ਉਹ।
ਇੱਕ ਬਿਪਤਾ ਹਟਦੀ ਹੈ ਤੇ ਦੂਜੀ ਤਿਆਰ ਹੋ ਜਾਂਦੀ ਹੈ। ਸਮਝ ਨਹੀਂ ਲੱਗਣ ਦੀ ਵੀ ਉਹ ਕਿਹੜੇ ਕੰਮ ਕਰਦਾ ਫਿਰਨ ਡਿਆ ਵਾ। ਇੱਦਾਂ ਕਰਨਾ ਵਾ, ਮੁੰਡਿਆਂ ਨੂੰ ਫੋਨ ਲਾਉਣਾ ਵਾ ਵੀ ਜੇ ਕੋਈ ਸਬੂਤ ਹੈਗਾ ਵਾ ਨਾ ਇੱਥੇ ਤੇ ਉਹਦਾ ਹੱਲ ਵੀ ਕੱਢੋ ਕੋਈ ਨਾ ਕੋਈ, ਕਿਸੇ ਦੇ ਹੱਥ ਨਹੀਂ ਲੱਗਣਾ ਚਾਹੀਦਾ। ਫੋਨ ਲਾ ਕੇ ਪੁੱਛਣਾ ਵਾ ਭਲਾ, ਨਾ ਉਹਨਾਂ ਹੀ ਮੁੜ ਕੇ ਕੀਤਾ ਵਾ। ਹੈਲੋ, ਹਾਂ ਕਿੱਦਾਂ, ਠੀਕ ਠਾਕ? ਉਹ ਹੈ ਤੇ ਕੰਮ ਤੇ ਆ, ਮੇਰੀ ਤਾਂ ਸੁਣ ਲੈ ਪਹਿਲਾਂ ਗੱਲ। ਮੈਂ ਫੋਨ ਤਾਂ ਕੀਤਾ ਵਾ ਵੀ ਜੋ ਬੰਦਾ ਕੋਈ ਸਬੂਤ ਨਾ ਰਵੇ ਇੱਥੇ। ਆਹੋ, ਸਬੂਤ ਜਿੰਨੇ ਵੀ ਹੈਗੇ ਆ ਨਾ ਸਾਰੇ ਰਫਾ ਦਫਾ ਹੀ ਹੋਣੇ ਚਾਹੀਦੇ ਆ। ਜੇ ਇੱਕ ਵੀ ਕਿਸੇ ਦੇ ਹੱਥ ਲੱਗ ਗਿਆ ਨਾ ਤੇ ਸਾਰਾ ਭਾਂਡਾ ਜਿਹੜਾ ਵਾ ਉਹ ਫੁੱਟ ਜਾਣਾ ਵਾ। ਆਹੋ, ਉਹ ਤੁਹਾਡੇ ਕਾਗਜ਼ਾਂ 'ਚ ਤੇ ਹੈ ਨਹੀਂ ਆ, ਪਰ ਇੱਕ ਵਾਰੀ ਫੇਰ ਵੀ ਵੇਖ ਲਓ ਯਾਰ, ਸਾਰਾ ਕੰਮ ਤੇ ਹੋ ਗਿਆ ਵਾ, ਇੱਕ ਪਵਾੜਾ ਹੋਰ ਪੈ ਗਿਆ ਵਾ ਨਾ। ਤੇ ਮੇਰੀ ਇੱਕ ਗੱਲ ਹੋਰ ਸੁਣ, ਇੱਕ ਬੰਦੇ ਦਾ ਕੰਡਾ ਹੋਰ ਕੱਢਣਾ ਵਾ। ਉਹ ਆਹੋ ਯਾਰ, ਉਹ ਜੋ ਬੰਦਾ ਸਾਲਾ ਨਹੀਂ ਆ, ਉਹ ਆਹੋ ਉਹ ਵੀ ਆਇਆ ਵਾ। ਉਹ ਆਹੋ, ਚਲੋ ਠੀਕ ਆ ਫਿਰ, ਹੈਂ, ਚੰਗਾ।
ਕਿਹਦੀਆਂ ਗੱਲਾਂ ਕਰਨ ਦੇ ਆ? ਜੋ ਬੰਦਾ ਸਾਲਾ ਕੀ ਮਤਲਬ?
ਓਏ ਉਹ ਉਹਨਾਂ ਦੇ ਪਿੰਡ ਦਾ ਮੁੰਡਾ ਵਾ।
ਕਿਹਨਾਂ ਦੇ ਪਿੰਡ ਦਾ?
ਉਹਨਾਂ ਦੇ ਦਾ ਹੀ, ਜੋਤ ਦੇ ਦਾ। ਤੇ ਉਹਨੂੰ ਮੈਂ ਪੁੱਛਣ ਡਿਆ ਸੀ ਵੀ ਮੁੰਡਾ ਇੱਥੇ ਆ, ਉਹ ਮੇਰਾ ਫੋਨ ਨਹੀਂ ਸੀ ਨਾ ਚੁੱਕਣ ਡਿਆ, ਉਹਨੂੰ ਮੈਂ ਲਾਇਆ ਸੀ ਕੱਲ।
ਨਹੀਂ, ਤੁਸੀਂ ਬੜੇ ਗੌਰ ਜੇ ਨਾਲ ਕਿਹਾ ਨਾ ਵੀ ਉਹਦਾ ਇਦਾਂ ਕਰਕੇ ਸਾਲਾ ਵਾ ਉੱਥੇ, ਕੀ ਹਿਸਾਬ ਕਿਤਾਬ?
ਤੇ ਉਹਨੂੰ ਇਹੋ ਹੀ ਦੱਸਣਾ ਸੀ ਵੀ ਇੱਥੇ ਕੁੜੀ ਵਿਆਹੀ ਆ ਤੇ ਉਹਦਾ ਸਾਲਾ ਵਾ। ਉਹ ਮੁੰਡਾ ਵਿਆਹ ਤੇ ਵੀ ਆਇਆ ਸੀ।
ਠੀਕ ਆ, ਠੀਕ ਆ।
ਉਹਦਾ ਮੇਰੇ ਕੋਲ ਨੰਬਰ ਹੈਗਾ ਸੀ। ਉਹਨੂੰ ਮੈਂ ਪੁੱਛਣ ਡਿਆ ਵੀ ਮੁੰਡਾ ਇੱਥੇ ਆ ਕਿ ਜਾਂ ਹੋਰ ਕਿਤੇ ਗਿਆ ਵਾ।
ਅੱਛਾ ਅੱਛਾ।
ਮੈਂ ਇੱਥੇ ਨਹੀਂ ਨਾ ਆਇਆ ਲੈਣ ਉਹਨੂੰ, ਆਂਦਾ ਜੋ ਹੀ ਮੈਂ ਆਉਣਾ ਵਾ।
ਆਹੋ।
ਤੇ ਮੈਂ ਚੱਲ ਫੋਨ ਫਾਨ ਲਾ ਕੇ ਪੁੱਛਣਾ ਵਾ ਵੀ ਇੱਥੇ ਆ ਤੇ ਜਾਂ ਮੈਂ ਇੱਥੇ ਆ ਜਾਨਾ ਵਾ।
ਚਲੋ ਕੋਈ ਨਹੀਂ।
ਆਹੋ।
ਮੈਂ ਸੋਚਿਆ ਮੈਂ ਪਤਾ ਨੀ ਕਿਹੜੀ ਗੱਲ ਕਰਨ ਦੇ।
ਉਹ ਤੁਸੀਂ ਆਂਦੇ ਸੀ ਨਾ ਲੈਣ ਆਉਣਾ ਮੈਨੂੰ, ਤੇ ਮੈਂ ਚੱਲ ਫੋਨ ਕਰਕੇ ਪੁੱਛਣਾ ਵੀ ਲੈਣ ਕਿਉਂ ਨਹੀਂ ਆਇਆ।
ਠੀਕ ਠੀਕ ਆ।
ਆਹੋ।
ਚਲੋ ਕੋਈ ਗੱਲ ਨਹੀਂ।
ਕੋਈ ਹੋਰ ਤੇ ਕੋਈ ਗੱਲ ਨਹੀਂ ਆ।
ਅੱਛਾ ਅੱਛਾ।
ਆਹੋ।
ਚੰਗਾ ਹੋਇਆ ਮੌਕੇ ਤੇ ਨਹੀਂ ਆਈ, ਜੇ ਮੌਕੇ ਤੇ ਆ ਜਾਂਦੀ ਨਾ ਤੇ ਕੰਮ ਖਰਾਬ ਹੋ ਜਾਣਾ ਸੀ। ਇਹ ਵੀ ਪਤਾ ਨਹੀਂ ਕਿੱਥੋਂ ਸੂਹਾਂ ਲੈਂਦੀ ਫਿਰਦੀ।
ਚੱਲ ਕੰਮ ਤੇ ਸਾਰਾ ਹੋ ਹੀ ਗਿਆ ਵਾ।
ਦੀਦੀ, ਕੀ ਕਰਨ ਦੇ ਸੀ?
ਜੋਤ ਆ ਜਾ, ਕੀ ਕਰਦੀ ਆਈ ਆ?
ਕੁਛ ਨਹੀਂ, ਮੈਂ ਵੀ ਬਸ ਆਪਣੇ ਰੂਮ ਨੂੰ ਸਾਫ਼-ਸੂਫ ਕਰਕੇ ਆਈ ਆ।
ਹੈਂ?
ਹਨੇਰੀ ਜੀ ਆ ਜਾਂਦੀ ਹੈ ਰੋਜ਼ ਹੀ ਤੇ ਖਲਾਰਾ ਝੱਟ ਹੀ ਪੈ ਜਾਂਦਾ ਵਾ।
ਅੱਛਾ ਅੱਛਾ, ਹਾਂ ਇਹ ਤੇ ਹੈ ਹੀ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ, ਨਾਲੇ ਇੰਨੇ ਨਾਲ ਆਰੇ ਲੱਗੇ ਰਹੀਦਾ ਵਾ, ਹੋਰ ਕੀ ਕਰਨਾ ਹੁੰਦਾ ਵਿਹਲਿਆਂ ਨੇ, ਹਨਾ।
ਹਾਂਜੀ, ਉਹ ਤੇ ਹੈਗਾ ਹੀ ਆ। ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ। ਤੁਸੀਂ ਭਲਾ ਮੰਮੀ ਨਾਲ ਕੀਤੀ ਸੀ ਗੱਲ?
ਗੱਲ ਕਿਹੜੀ ਭਲਾ?
ਉਹੀ ਤੁਸੀਂ ਕਹਿੰਦੇ ਸੀ ਨਾ ਕਿ ਜੋਬ ਵੱਲੋਂ ਮੈਂ ਕਰੂੰਗੀ ਮੰਮੀ ਨਾਲ ਗੱਲ।
ਜੋਤ, ਗੱਲ ਕੀਤੀ ਤੇ ਹੈਗੀ ਸੀ ਮੈਂ, ਪਰ ਉਹ ਗਾੜੀ ਉਹਨਾਂ ਥੋੜਾ ਉਲਟੇ ਜਿਹੇ ਬੋਲੇ ਸੀ ਤੇ ਮੈਂ ਫਿਰ ਦੁਬਾਰਾ ਪੁੱਛਿਆ ਹੀ ਨਹੀਂ ਉਹਨਾਂ ਨੂੰ।
ਕੀ ਕਹਿੰਦੇ?
ਮੈਂ ਤਾਂ ਉਹਨੂੰ ਇਹੋ ਹੀ ਕਿਹਾ ਸੀ ਵੀ ਚੱਲ ਜੋਤ ਹੁਣ ਜਿੱਦਾਂ ਵਿਹਲੀ ਰਹਿੰਦੀ ਆ ਤੇ ਨਾਲੇ ਮਨ ਵੀ ਥੋੜਾ ਹੋਰ ਹੋ ਜਾਊਗਾ, ਨਾਲੇ ਹੁਣ ਪੜ੍ਹੀ ਤੇ ਹੈਗੀ ਆ ਤੂੰ, ਹਨਾ, ਤੇ ਇੰਨਾ ਟਾਈਮ ਵੇਸਟ ਕਰਕੇ ਕਰਨਾ ਵੀ ਕੀ ਆ, ਕਿਸੇ ਪਾਸੇ ਲੱਗ ਜਾਊਗਾ। ਤੇ ਉਹ ਬਸ ਐਵੇਂ ਹੀ ਪਹਿਲਾਂ ਗੱਲਾਂ ਹੋਰ ਕਰਦੇ ਸੀ ਜਦੋਂ ਵਿਆਹ ਕਰਨਾ ਸੀ, ਹੁਣ ਉਹਨਾਂ ਦੀਆਂ ਗੱਲਾਂ ਹੋਰ ਵਾ। ਉਦੋਂ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਜੋਤ ਨੂੰ ਅਸੀਂ ਗਾੜੀ ਪੜ੍ਹਾਵਾਂਗੇ ਵੀ, ਜਿਹਨੇ ਗਾੜੀ ਨੌਕਰੀ ਕਰਨੀ ਹੋਊ ਉਹ ਵੀ ਕਰਾਵਾਂਗੇ। ਤੇ ਹੁਣ ਕਹਿੰਦੇ ਆ ਵੀ ਨਾ, ਸਾਡੇ ਘਰ ਦੇ ਵਿੱਚ ਇਹ ਰਿਵਾਜ ਹੈ ਨਹੀਂ ਆ, ਸਾਡੇ ਨਹੀਂ ਘਰ ਨਹੁੰ ਧੀਆਂ ਦਾ ਇਹ ਵਾਲਾ ਕੰਮ ਚੱਲਦਾ, ਇਹ ਬਾਹਰ ਲੋਕੀ ਕੀ ਆਖਣਗੇ। ਤੇ ਮੈਂ ਫਿਰ ਜੋਤ ਗਾੜੀ ਗੱਲ ਕੀਤੀ ਨਹੀਂ ਕੋਈ। ਮੈਂ ਕਿਹਾ ਇਹਨਾਂ ਦਾ ਨਾ ਇਰਾਦਾ ਹੋਊ ਤੇ ਤਾਂ ਹੀ ਡੇ ਇੱਦਾਂ ਕਹਿਣ ਨਾ। ਪਰ ਉਹਦਾ ਇੱਕ ਗੱਲ ਜੋਤ ਹੈਗੀ ਆ, ਮੈਂ ਨਾ ਤੇਰੇ ਭਾਈ ਨਾਲ ਸਲਾਹ ਕੀਤੀ ਸੀ ਤੇ ਇਹ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਮੰਮੀ ਨਾਲ ਸਲਾਹ ਕਰਨਾ ਵਾ ਮੈਂ, ਕਿਉਂਕਿ ਮੰਮੀ ਇਹਨਾਂ ਦੀ ਗੱਲ ਥੋੜ੍ਹੀ ਬਹੁਤੀ ਮੰਨ ਲੈਂਦੇ ਆ, ਤੇ ਤੈਨੂੰ ਪਤਾ ਹੀ ਆ ਨਹੁੰਆਂ ਦੀ ਫਿਰ ਇੰਨੀ ਕੁ ਮੰਨਦੇ ਆ।
ਹਾਂਜੀ,
ਤੇ ਇਹ ਹੁਣ ਆਖਣ ਦੇ ਸੀ ਵੀ ਚੱਲ ਕੋਈ ਗੱਲ ਨਹੀਂ, ਮੈਂ ਹੱਲ ਕੱਢੂੰਗਾ ਕੋਈ ਨਾ ਕੋਈ, ਜੇ ਤੇ ਮੰਮੀ ਨੇ ਇਹਨਾਂ ਦੀ ਗੱਲ ਮੰਨ ਲਈ ਤੇ ਫੇਰ ਤਾਂ ਸਮਝਿਆ ਕੋਈ ਨਹੀਂ ਕੰਮ ਹੋ ਹੀ ਗਿਆ ਵਾ।
ਉਹ ਤੇ ਹੈਗਾ ਹੀ ਆ ਦੀਦੀ।
ਨਾ।
ਹੁਣ ਬੜੀ ਮੁਸ਼ਕਿਲ ਹੁੰਦੀ ਆ ਜਦੋਂ ਘਰ ਰਹਿਣਾ ਪੈਂਦਾ ਵਾ ਨਾ, ਤੇ ਨਿੱਕੀਆਂ ਨਿੱਕੀਆਂ ਗੱਲਾਂ ਹੋ ਜਾਂਦੀਆਂ ਵਾ, ਫਿਰ ਦਿਲ ਨੂੰ ਹੋਰ ਤਰ੍ਹਾਂ ਹੀ ਹੋਣ ਲੱਗ ਜਾਂਦਾ ਵਾ। ਫਿਰ ਪਤਾ ਕੀ ਹੁੰਦਾ ਵਾ, ਉਹ ਵੇਲਾ ਚੇਤੇ ਆਉਣ ਲੱਗ ਜਾਂਦਾ ਵਾ। ਉਦੋਂ ਡੈਡ ਜੀ ਹੁਣੀ ਵੀ ਮੰਮੀ ਨੂੰ ਕਹਿੰਦੇ ਸੀ ਵੀ ਇੰਨੀ ਜਲਦੀ ਨਾ ਕਰੋ, ਨਾ ਕਰੋ ਕੁੜੀ ਦਾ ਵਿਆਹ।
ਹੂੰ। ਆਹੋ।
ਇੱਕ ਤੇ ਮਾਸੀ ਨਹੀਂ ਸੀ ਕਹਿਣੋਂ ਹਟਦੇ ਵੀ ਕਰ ਲੋ ਵਿਆਹ, ਮੁੰਡਾ ਚੰਗਾ ਵਾ। ਉਦੋਂ ਤੇ ਮੰਮੀ ਵੀ ਕਹਿੰਦੇ ਸੀ ਕੋਈ ਗੱਲ ਨਹੀਂ, ਦੇ ਦਿਓ 10 ਦਿਨਾਂ 'ਚ ਹੀ ਵਿਆਹ, ਅਸੀਂ ਪੜ੍ਹਾ ਲਾਂਗੇ।
ਹੂੰ।
ਤੇ ਹੁਣ ਗੱਲਾਂ ਚੇਤੇ ਆਉਂਦੀਆਂ ਵਾ ਨਾ।
ਜੋਤ, ਪਹਿਲਾਂ ਮੇਰੇ ਨਾਲ ਵੀ ਇਹੋ ਗੱਲਾਂ ਹੁੰਦੀਆਂ ਸੀ ਵੀ ਕੋਈ ਗੱਲ ਨਹੀਂ, ਜਿਹੜਾ ਗਾੜੀ ਕੁੜੀ ਨੇ ਕੋਈ ਕੰਮ ਕਰਨਾ ਹੋਊਗਾ ਅਸੀਂ ਕੋਈ ਨਹੀਂ ਵਿਆਹ ਤੋਂ ਬਾਅਦ ਕਰਾਵਾਂਗੇ, ਪਰ ਹੁਣ ਉਹ ਉਲਟੇ ਹੋ ਗਏ ਆ ਤੇ ਕੀ ਦੱਸ ਬੰਦਾ ਕਰੇ।
ਉਹ ਤੇ ਹੈਗਾ ਹੀ ਆ ਦੀਦੀ।
ਪਰ ਜਿਹੜੀਆਂ ਗੱਲਾਂ ਵਿੱਚ ਜੋਤ ਆ ਹੋ ਗਈਆਂ ਵਾ ਨਾ, ਜਿਹੜੀਆਂ ਬਾਹਰ ਭਾਈ ਨੇ ਕਰ ਦਿੱਤੀਆਂ ਵਾ, ਇਹਨਾਂ ਗੱਲਾਂ ਦਾ ਤੇ ਚੇਤਾ ਹੀ ਨਹੀਂ ਕੋਈ ਵੀ ਆ ਵੀ ਕੰਮ ਹੋ ਜਾਊਗਾ।
ਦੀਦੀ ਹੁਣ ਗਲਤੀ ਕੀਤੀ ਹੈ।
ਹਰ ਕੋਈ ਬੰਦਾ ਤਾਂ ਚੰਗੇ ਵਜੋਂ ਹੀ ਕਰਦਾ ਵੀ ਚੰਗਾ ਹੀ ਹੋਊਗਾ।
ਦੀਦੀ, ਜੇ ਉਹਨਾਂ ਨੇ ਗਲਤੀ ਕੀਤੀ ਆ ਤੇ ਉਹਨਾਂ ਦਾ ਕਸੂਰ ਆ, ਇਹਦੇ 'ਚ ਮੇਰਾ ਕੀ ਕਸੂਰ ਆ? ਮੇਰੀ ਇੰਨੀ ਗਲਤੀ ਆ ਵੀ ਮੈਂ ਵਿਆਹ ਨੂੰ ਹਾਂ ਕਰਤੀ, ਜਾਂ ਮੈਂ ਵਿਆਹ ਕੇ ਇਹ ਘਰ 'ਚ ਆ ਗਈ, ਜਾਂ ਮੰਮੀ ਹੁਣਾਂ ਜ਼ਿਆਦਾ ਜ਼ੋਰ ਪਾ ਲਿਆ। ਹੁਣ ਡੈਡ ਜੀ ਹੁਣੀ ਤੇ ਸਮਝਾਉਂਦੇ ਹੀ ਰਹੇ ਮੰਮੀ ਨੂੰ ਵੀ ਨਾ ਕਰੋ, ਇੰਨੀ ਕਾਹਲੀ ਨਾ ਕਰੋ। ਵੀਰ ਜੀ ਨੇ ਵੀ ਕਿਹਾ, ਜਦੋਂ ਮੰਮੀ ਖਹਿੜੇ ਹੀ ਪੈ ਗਏ ਵੀ ਰਿਸ਼ਤਾ ਚੰਗਾ ਵਾ ਮਾਸੀ ਹੁਣਾਂ ਦੇ ਮੂੰਹ ਨੂੰ ਹਨਾ, ਤੇ ਫਿਰ ਕੀ ਕਹਿ ਲੈਣਾ ਸੀ ਉੱਥੇ।
ਚੱਲ ਜੋਤ ਵੇਖ, ਮੈਂ ਤੇ ਚੰਗਾ ਹੀ ਕਰਾਇਆ ਸੀ ਨਾ, ਕੋਈ ਮਾੜਾ ਤਾਂ ਨਹੀਂ ਹੈਗਾ ਮੁੰਡਾ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ। ਪਹਿਲਾਂ ਤੇ ਚੰਗਾ ਸੀ, ਪਰ ਬਾਅਦ ਚ ਪਤਾ ਨਹੀਂ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ। ਮੈਂ ਕਿਹੜਾ ਚਾਹੁੰਦੀ ਸੀ ਵੀ ਤੂੰ ਇੱਥੇ ਆ ਕੇ ਤੇ ਆਹ ਦੁੱਖ ਪਾਵੇਂ। ਮੇਰਾ ਦਿਲ ਕਰਦਾ ਸੀ?
ਨਹੀਂ ਦੀਦੀ,
ਜੇ ਮੈਨੂੰ ਇਹਨਾਂ ਗੱਲਾਂ ਦਾ ਪਹਿਲਾਂ ਪਤਾ ਹੁੰਦਾ ਤੇ ਮੈਂ ਰਿਸ਼ਤਾ ਕਰਾਉਣਾ ਹੀ ਨਹੀਂ ਸੀ।
ਮੈਂ ਤੇ ਦੀਦੀ ਕਸੂਰ ਕੱਢਦੀ ਨਹੀਂ ਕਿਸੇ ਦਾ ਵੀ, ਮੈਂ ਤੇ ਸਿਰਫ ਆਪਣੀ ਕਿਸਮਤ ਨੂੰ ਕੋਸਨੀ ਆ ਵੀ ਕਿਹੜਾ ਵੇਲਾ ਸੀ ਜਦੋਂ ਆਹ ਵਾਲੇ ਦਿਨ ਮੇਰੇ ਤੇ ਆਉਣੇ ਸੀ। ਕਿੰਨਾ ਵਧੀਆ ਸਮਾਂ ਆਪਣੇ ਮਾਂ ਪਿਓ ਘਰ ਹੁੰਦਾ ਵਾ। ਜਿੰਨੇ ਦੁੱਖ, ਜਿੰਨੀਆਂ ਗੱਲਾਂ ਇੱਥੇ ਵੇਖਣੀਆਂ ਪੈਂਦੀਆਂ ਨਾ ਦੀਦੀ, ਘਰਦਿਆਂ ਤੇ ਕਿਤੇ ਮੈਨੂੰ ਮਾੜੀ ਜਿਹੀ ਗੱਲ ਵੀ ਨਹੀਂ ਸੀ ਕੀਤੀ, ਜਿੱਦਾਂ ਕਹਿਣਾ ਉਹਨਾਂ ਉੱਦਾਂ ਹੀ ਮੰਨ ਲੈਣਾ, ਤੇ ਆਪ ਵੀ ਉਹਨੇ ਕਹਿਣੇ 'ਚ ਰਹੀਦਾ ਸੀ ਵੀ ਘਰ ਦੇ ਸਾਰਾ ਕੰਮ ਕਰਦੇ ਆ।
ਪਰ ਕੀ ਪਤਾ ਜੋਤ ਕੀ ਬਣ ਗਿਆ ਤੇ ਕੀ ਨਹੀਂ ਬਣ ਗਿਆ। ਮੈਂ ਤੇ ਕਹਿਣ ਦੀ ਆ ਵੀ ਤੂੰ ਹੁਣ ਨਾ ਥੋੜ੍ਹਾ ਜਿਹਾ ਗਾੜੀ ਆਪਣੇ ਨਾ ਪੈਰਾਂ ਸਿਰ ਰਿਹਾ ਕਰ। ਹਾਲੇ ਪਤਾ ਨਹੀਂ ਆ ਵੀ ਗਾੜੀ ਕੀ ਬਣਨਾ ਈ ਓ ਤੇ ਕੀ ਨਹੀਂ ਬਣਨਾ, ਠੀਕ ਵਾ ਨਾ? ਤੇ ਇਹ ਆ ਵੀ ਤੂੰ ਇੱਥੋਂ ਪੈਰ ਨਾ ਪੁੱਟੀ। ਜੇ ਤੈਨੂੰ ਕੋਈ ਵੀ ਆਖੇ ਵੀ ਜਾਣਾ ਵਾ ਚਾਹੇ ਕਿੱਦਾਂ ਵਾ, ਤੂੰ ਆਖੀ ਕਿ ਮੈਂ ਇੱਥੇ ਰਹਿਣਾ ਵਾ।
ਨਹੀਂ ਦੀਦੀ, ਮੈਂ ਪੈਰ ਕਿਉਂ ਪੁੱਟਣਾ?
ਨਾ, ਤੂੰ ਆਪਣਾ ਘਰ ਸੰਭਾਲ ਕੇ ਤੁਰ ਕਿ ਹਾਂ ਵੀ ਮੇਰਾ ਘਰ ਵਾ, ਜੋ ਹੋ ਗਿਆ ਉਹ ਹੋ ਗਿਆ ਵਾ, ਬਸ ਅੱਗੇ ਵੱਲ ਧਿਆਨ ਦੇ ਵੀ ਮੈਂ ਅੱਗੇ ਆਪਣੀ ਜ਼ਿੰਦਗੀ ਵਿੱਚ ਕੀ ਕਰਨਾ ਤੇ ਕੀ ਨਹੀਂ ਕਰਨਾ।
ਕੋਈ ਨਹੀਂ ਦੀਦੀ, ਉਹ ਤੇ ਵੀਰ ਜੀ ਡੇ ਹੀ ਆ ਹੁਣ ਪਤਾ ਕਰਨ, ਹੋ ਸਕਦਾ ਕੋਈ ਗੱਲਬਾਤ ਹੋਰ ਹੀ ਪਤਾ ਲੱਗ ਜੇ।
ਨਾ।
ਅਜੇ ਤੇ ਉਮੀਦ ਹੀ ਕਰ ਸਕਦੇ ਆ।
ਕੋਈ ਨਹੀਂ, ਉਹ ਤੇ ਫਿਰ ਜਦੋਂ ਦੇ ਪਤਾ ਲੱਗ ਹੀ ਜਾਣਾ ਵਾ।
ਹਾਂਜੀ, ਤੇ ਕੋਈ ਗੱਲ ਨਹੀਂ
ਆ ਚੱਲ ਮੈਂ ਤੇ ਕਹਿੰਦੀ ਆ ਵੀ ਪਤਾ ਲੱਗੇ ਸੱਚਾਈ ਦਾ, ਵੀ ਸਾਹਮਣੇ ਆਵੇ ਵੀ ਕੀ ਹੋਇਆ ਵਾ ਕੀ ਨਹੀਂ, ਤੇ ਸਾਨੂੰ ਵੀ ਪਤਾ ਲੱਗੇ।
ਦੀਦੀ, ਸਾਡੇ ਮੂੰਹ ਤੇ ਕੋਈ ਕੁਝ ਕਹਿੰਦਾ ਵਾ, ਇਹਨਾਂ ਦੇ ਮੂੰਹ ਤੇ ਕੋਈ ਕੁਝ ਕਹਿੰਦਾ ਵਾ। ਹੁਣ ਨਾ ਤੇ ਸਾਨੂੰ ਘਰਦਿਆਂ ਦੀ ਖਿਚੜੀ ਦਾ ਪਤਾ ਲੱਗਣ ਡਿਆ ਵਾ ਤੇ ਨਾ ਇਹ ਹੀ ਪਤਾ ਲੱਗਣ ਡਿਆ ਵਾ ਵੀ ਮੰਮੀ ਮੇਰੇ ਤੇ ਕਿਉਂ ਤੰਗ ਰਹਿੰਦੇ ਆ। ਹੁਣ ਤੁਹਾਨੂੰ ਪਤਾ ਵਾ ਜੋ ਇਹਨਾਂ ਵਿਆਹ ਕਰਵਾ ਲਿਆ ਵਾ ਤੇ ਇਹਨਾਂ ਨੂੰ ਚਾਹੀਦਾ ਸੀ ਮੈਨੂੰ ਆਸਰਾ ਦੇਣਾ। ਇਹ ਤੇ ਮੈਨੂੰ ਕਿੰਨੀਆਂ ਕਿੰਨੀਆਂ ਗੱਲਾਂ ਕਰਦੇ ਆ ਦੀਦੀ, ਜਿੱਦਾਂ ਮੈਂ ਕਿਹਾ ਹੁੰਦਾ ਉਹਨਾਂ ਨੂੰ ਵੀ ਤੁਸੀਂ ਵਿਆਹ ਕਰਾ ਲਓ।
ਵੇਖ ਜੋਤ, ਮਨ ਦੇ ਵਿੱਚ ਉਹਨਾਂ ਦੇ ਵੀ ਥੋੜਾ ਬਹੁਤਾ ਗੁੱਸਾ ਵਾ ਵੀ ਖਰੇ ਦੋਵਾਂ ਜੀਆਂ ਦੀ ਕੋਈ ਗੱਲ ਹੋਈ ਆ, ਚਾਹੇ ਤੂੰ ਕੁਛ ਆਖਿਆ ਵਾ।
ਪਰ ਦੀਦੀ ਤੁਸੀਂ ਆਪ ਸਿਆਣੇ ਹੋ।
ਹੁਣ ਉਹ ਜਿੰਨਾ ਤੱਕ ਉਹ ਗੱਲ ਦਾ ਪਤਾ ਨਹੀਂ ਲੱਗਦਾ, ਉਹਨਾਂ ਤੱਕ ਕੀ ਕਰ ਸਕਦੇ ਆ?
ਉਹ ਤੇ ਹੈਗਾ ਹੀ ਆ ਦੀਦੀ।
ਹੁਣ ਮੇਰੀ ਗੱਲ ਸੁਣ, ਕੋਈ ਵੀ ਸੱਸ ਮਾਂ ਵਾ, ਉਹ ਆਪਣੇ ਮੁੰਡੇ ਦਾ ਕਸੂਰ ਕੱਢਦੀ ਹੈ, ਭਾਵੇਂ ਜਿੰਨਾ ਮਰਜ਼ੀ ਗਲਤ ਹੋਵੇ ਆ। ਭਾਵੇਂ ਨਿੱਤ ਸ਼ਰਾਬ ਨਾਲ ਰੱਜ ਕੇ ਆਵੇ, ਆਖੂਗੀ ਵੀ ਉਹਦੀ ਗਲਤੀ ਹੈ? ਉਹਨੇ ਕਹਿਣਾ ਵੀ ਨਹੀਂ, ਨਹੁੰ ਦੀ ਗਲਤੀ ਹੈ।
ਉਹ ਤੇ ਹੈਗਾ ਹੀ ਆ ਦੀਦੀ।
ਤੇ ਇਹ ਨਾ ਬੜਾ ਕੁਝ ਝੱਲਣਾ ਪੈਂਦਾ ਵਾ ਤੇ ਗਾੜੀ ਝੱਲਣਾ ਵੀ ਪੈਣਾ ਵਾ। ਤੇ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਮੈਂ ਤੇਰੇ ਨਾਲ ਵਾਂ। ਵੇਖ ਜੋਤ, ਜਦੋਂ ਮੈਂ ਨਹੀਂ ਤੈਨੂੰ ਪਿੱਠ ਵਿਖਾਉਂਦੀ ਤੇ ਫਿਰ ਕਾਹਦੀ ਗੱਲ ਵਾ?
ਮੈਂ ਤੇਰੇ ਨਾਲ ਵਾਂ ਨਾ।
ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ, ਵੇਖ ਲੈਂਦੇ ਆ ਵੀਰ ਜੀ ਇੱਥੇ ਆ।
ਹਾਂ।
ਜੇ ਨਹੀਂ ਮੰਮੀ ਮੰਨੇ ਫਿਰ ਵੀਰ ਜੀ ਨਾਲ ਗੱਲ ਕਰੂੰਗੀ ਵੀ ਮੰਮੀ ਹੁਣਾਂ ਨੂੰ ਕਹਿ ਦਿਓ ਵੀ ਮੈਨੂੰ ਜੌਬ ਤੇ ਜਾਣ ਦਿਆ ਕਰਨ। ਫਿਰ ਮੈਂ ਤੇ ਦੀਦੀ ਕਿਸੇ ਪਾਸੇ ਪੈਰ ਲਾਉਣੇ ਕਿ ਨਹੀਂ?
ਕੋਈ ਨਹੀਂ, ਮੈਂ ਇਹਨਾਂ ਨਾਲ ਕੀਤੀ ਹੈ ਸਲਾਹ, ਮੈਨੂੰ ਦੱਸਦੇ ਆ ਨਾ ਕੁਛ ਤੇ ਫਿਰ ਤੈਨੂੰ ਮੈਂ ਜ਼ਰੂਰ ਦੱਸੂਗੀ।
ਕੋਈ ਗੱਲ ਨਹੀਂ, ਤੁਸੀਂ ਕਰ ਲਓ ਰੈਸਟ ਘੜੀ, ਮੈਂ ਨਿੱਕੇ ਮੋਟੇ ਕੰਮ ਵੇਖ ਲੈਂਦੀ ਹਾਂ।
ਆਹੋ। ਆਹੋ, ਨਹੀਂ ਬਸ ਰੈਸਟ ਕਾਹਦੀ ਕਰਨੀ ਆ, ਵੇਖਾਂ ਕੋਈ ਕੰਮ ਹੋਰ।
ਠੀਕ ਜੇ ਫਿਰ। ਹੈਂ।
ਕੀ ਕਰੇ ਵੀ ਵਿਚਾਰੀ, ਵੇਖ ਕੇ ਤਰਸ ਤੇ ਬੜਾ ਆਉਂਦਾ ਵਾ ਵੀ ਇਹਦੀ ਵੀ ਗਲਤੀ ਕੀ ਸੀ। ਤੇ ਪਰ ਮੈਨੂੰ ਵੀ ਕੀ ਪਤਾ ਸੀ ਵੀ ਆਹ ਕੰਮ ਹੋ ਜਾਣਾ ਵਾ। ਜੇ ਸੱਚੀ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੇ ਮੈਂ ਕਦੀ ਵੀ ਰਿਸ਼ਤੇ ਨੂੰ ਹਾਂ ਨਹੀਂ ਕਰਨੀ, ਭਾਵੇਂ ਮੰਮੀ ਮੇਰੇ ਤਰਲੇ ਵੀ ਮਾਰ ਲੈਂਦੇ। ਪਰ ਹੁਣ ਕੋਈ ਕਰਮਾਂ ਦਾ ਹੀ ਕੋਈ ਲੈਣਾ ਦੇਣਾ ਹੋਊਗਾ ਜਿਹੜਾ ਇੰਨਾ ਕੁ ਸਾਡੇ ਨਾਲ ਹੋਣਾ ਸੀ। ਚੱਲ ਮੈਂ ਰੱਬ ਗੜੀ ਇਹੋ ਅਰਦਾਸ ਕਰਦੀ ਆ ਵੀ ਚੱਲ ਵਾਹਿਗੁਰੂ ਜੀ ਗਾੜੀ ਚੰਗਾ ਚੰਗਾ ਹੋ ਜੇ, ਗਾੜੀ ਨਾ ਕੋਈ ਵੀ ਇੱਦਾਂ ਦੀ ਰੁਕਾਵਟ ਪਵੇ। ਚਲੋ ਜੋ ਹੋਣਾ ਹੋਊਗਾ।
ਚੱਲ ਮੈਂ ਥੋੜਾ ਜਿਹਾ ਅਚਾਰ ਪਾ ਲੈਨੀ ਆ, ਨਵਾਂ ਨਵਾਂ ਚੰਗਾ ਲੱਗਦਾ ਵਾ। ਨੀ ਰੁਪਿੰਦਰ, ਮੇਰੀ ਗੱਲ ਸੁਣ ਪਹਿਲਾਂ।
ਹਾਂਜੀ।
ਤੂੰ ਜੋਤ ਨੂੰ ਮਨਾ ਕੀਤਾ ਕਿ ਨਹੀਂ ਮਨਾ ਕੀਤਾ ਜੇ?
ਮੰਮੀ ਜੀ, ਮੈਂ ਮਨਾ ਉਹਨੂੰ ਕੀ ਕਰਨਾ ਵਾ, ਪਤਾ ਲੱਗਦਾ ਹੀ ਹੈ ਘਰ ਦੇ ਵਿੱਚ ਕੀ ਹੋਣ ਦਿਆ ਤੇ ਕੀ ਨਹੀਂ ਹੋਣ ਦਿਆ। ਉਹ ਨਿਆਣੀ ਤੇ ਹੈ ਨਹੀਂ ਆ ਵੀ ਨਿਆਣੀ ਆ ਉਹ।
ਪਤਾ ਉਹਨੂੰ ਕੀ ਲੱਗਦਾ ਵਾ, ਸਭ ਤੋਂ ਜ਼ਿਆਦਾ ਸਪੋਰਟ ਤੇ ਉਹਦੀ ਤੂੰ ਕਰਦੀ ਆ। ਕੰਨਾਂ ਕੇ ਸਲਜੀ ਨਾ ਮਾਰ, ਮੈਨੂੰ ਸ਼ਦੈਨ ਨਾ ਬਣਾ ਵੀ ਮੰਮੀ ਨੂੰ ਇਦਾਂ ਹੀ ਚਾਰਦੀ ਰਹੂੰਗੀ।
ਮੰਮੀ ਜੀ, ਮੇਰੀ ਸੁਣੋ ਗੱਲ, ਮੈਂ ਤੁਹਾਡਾ ਉਹਨੂੰ ਸੁਣਾ ਦੇਤਾ ਸੀ ਵੀ ਮੰਮੀ ਨੇ ਆਹ ਜਵਾਬ ਦਿੱਤਾ ਵਾ ਗਾੜੀਓਂ। ਗਾੜੀ ਦੀ ਹੁਣ ਤੁਸੀਂ ਆਪੇ ਗੱਲ ਕਰ ਲਓ ਉਹਦੇ ਨਾਲ, ਕਿਉਂਕਿ ਉਹ ਵੀ ਤੁਹਾਡੀ ਨਿੱਕੀ ਨੂੰਹ ਆ। ਤੁਸੀਂ ਜਿੱਦਾਂ ਦੀ ਮਰਜ਼ੀ ਗੱਲ ਕਰੋ ਉਹਦੇ ਨਾਲ।
ਜੇ ਮੇਰੀ ਨਿੱਕੀ ਨੌਂ ਵਾ ਤੇ ਤੂੰ ਵਿੱਚ ਦਖਲਅੰਦਾਜ਼ੀਆਂ ਕਿਉਂ ਕਰਦੀ ਆ? ਉਹ ਮੈਨੂੰ ਪੁੱਛੇ ਤੇ ਮੈਂ ਉਹਨੂੰ ਜਵਾਬ ਆਪੇ ਦਵਾਂ, ਤੂੰ ਵਿੱਚ ਵਿਚੋਲਣ ਵਾ ਵੀ ਤੂੰ ਹਰ ਇੱਕ ਸੁਣਾ ਲਿਆ ਕੇ ਮੈਨੂੰ ਦੇਣਾ ਹੁੰਦਾ ਵਾ।
ਤੇ ਵਿਚੋਲਣ ਅੰਮੀ ਜੀ ਤੁਸੀਂ ਬਣਾਇਆ ਸੀ ਤੇ ਮੈਂ ਬਣੀ ਸੀ।
ਨਹੀਂ, ਉਹ ਗੱਲਾਂ ਗਈਆਂ ਹੁਣ, ਛੱਡ ਦੇ ਉਹਨਾਂ ਗੱਲਾਂ ਨੂੰ।
ਮੰਮੀ ਜੀ, ਉਹ ਗੱਲਾਂ ਕਿੱਦਾਂ ਗਈਆਂ ਆ? ਉਦੋਂ ਤੁਹਾਡੀਆਂ ਗੱਲਾਂ ਹੋਰ ਸੀ ਤੇ ਹੁਣ ਤੁਸੀਂ ਬਦਲ ਗਏ ਆ। ਬਾਕੀ ਚਲੋ ਗੱਲ ਕੋਈ ਗੱਲ ਨਹੀਂ ਆ, ਤੁਸੀਂ ਉਹਨਾਂ ਜੋਤ ਨਾਲ ਗੱਲ ਕਰ ਲਓ ਜਿਹੜੀ ਤੁਸੀਂ ਕਰਨੀ ਆ।
ਕੋਈ ਨਹੀਂ, ਜੋਤ ਨਾਲ ਤਾਂ ਮੈਂ ਗੱਲ ਕਰ ਹੀ ਲਊਂਗੀ, ਪਰ ਤੂੰ ਗਾਂਹ ਤੋਂ ਵਿੱਚ ਆਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂਗਾ। ਏਦਾਂ ਕਰਦੀ ਆ, ਜੋਤ ਵੱਲ ਮੈਂ ਆਪ ਹੀ ਜਾਨੀ ਆ, ਉਹਨੇ ਆਪ ਹੀ ਦੱਸ ਕੇ ਆਉਂਦੀ ਆ ਵੀ ਆ ਕਿਤਾਬਾਂ ਚੋਂ ਬਾਹਰ ਨਿਕਲਿਆ ਤੇ ਘਰ ਦੀਆਂ ਜ਼ਿੰਮੇਵਾਰੀਆਂ ਚੁੱਕ। ਜੋਤ।
ਹਾਂਜੀ ਅੰਮਾ।
ਮੇਰਾ ਸੁਨਾ ਰੁਪਿੰਦਰ ਨੇ ਤੈਨੂੰ ਦਿੱਤਾ ਕਿ ਨਹੀਂ ਦਿੱਤਾ?
ਕਿਹੜਾ ਅੰਮਾ?
ਤੈਨੂੰ ਤੇ ਜਿੱਦਾਂ ਪਤਾ ਹੀ ਨਹੀਂਗਾ। ਅੱਜ ਜਿਹੜਾ ਨਾ ਤੇਰੇ ਸਿਰ ਤੇ ਭੂਤ ਚੜਿਆ ਨਾ ਨੌਕਰੀ ਦਾ, ਇਹ ਲਾਲਾ ਨੌਕਰੀ ਮੈਂ ਨਹੀਂ ਕੀ ਕਰਨ ਦੇਣੀ। ਮੇਰੇ ਕੋ ਨਾ ਸ਼ਰੀਕੇ ਬਰਾਦਰੀ ਵਿੱਚ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ। ਲੋਕੀ ਤਾਂ ਮੂੰਹ ਜੋੜ ਜੋੜ ਕੇ ਅੱਗੇ ਗੱਲਾਂ ਕਰਨ ਡਏ ਆ, ਮੁੜ ਕੇ ਤੂੰ ਜਦੋਂ ਬਾਹਰ ਜਾਏਂਗੀ ਅਸੀਂ ਮੂੰਹ ਕਿੱਥੇ ਵਿਖਾਲਾਂਗੇ, ਲੋਕੀ ਕੀ ਕਹਿਣਗੇ?
ਕੋਈ ਨਹੀਂ ਅੰਮੀ ਜੀ, ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰ ਲੈਣੀ।
ਘਰ ਦੇ ਕੰਮਾਂ ਵੱਲ ਹੋ ਜਾ, ਧਿਆਨ ਦੇ ਵੀ ਮੇਰਾ ਘਰ ਵਾ, ਮੈਂ ਕੰਮ ਕਰਨਾ ਵਾ। ਹਾਂ, ਪੜ੍ਹਾਈ ਲਿਖਾਈ ਦਾ ਕੰਮ ਛੱਡ ਦੇ।
ਮੰਮੀ ਨੂੰ ਆਪਣੀ ਤੇ ਬੜੀ ਫਿਕਰ ਪਈ ਰਹਿੰਦੀ ਆ ਵੀ ਅਸੀਂ ਨੱਕ ਕਿੱਥੇ ਦੇਣਾ ਵਾ ਤੇ ਮੈਂ ਮੂੰਹ ਕਿੱਥੇ ਵਿਖਾਉਣਾ ਵਾ, ਸਾਰੀ ਉਮਰ ਮੇਰੀ ਜ਼ਿੰਦਗੀ ਕਿੱਦਾਂ ਲੰਘਣੀ ਆ। ਇਹ ਗੱਲਾਂ ਪਤਾ ਨਹੀਂ ਕਿਉਂ ਨਹੀਂ ਸੋਚਦੇ। ਰੱਬਾ, ਇਹਨਾਂ ਦੇ ਵੀ ਇੱਕ ਧੀ ਹੁੰਦੀ ਤੇ ਇਹਨਾਂ ਨੂੰ ਵੀ ਦੁੱਖ ਹੁੰਦਾ ਵੀ ਧੀਆਂ ਦਾ ਦੁੱਖ ਕੀ ਹੁੰਦਾ ਵਾ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਦਲਜੀਤ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਬਹਿ ਜਾ। ਹੋਰ ਸੁਣਾ, ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ, ਸਭ ਵਧੀਆ ਜੀ, ਤੁਸੀਂ ਸੁਣਾਓ?
ਬਸ ਠੀਕ ਠਾਕ।
ਕੀ ਕਰਦੇ?
ਮੈਂ ਨਾ ਥੋੜ੍ਹਾ ਜਿਹਾ ਸ਼ਹਿਰ ਕੰਮ ਸੀ ਮੈਨੂੰ ਤੇ ਮੈਂ ਚੱਲਿਆ ਸੀ ਸ਼ਹਿਰ ਜਰਾ ਕੁ।
ਹਾਂਜੀ ਹਾਂਜੀ। ਠੀਕ ਹੈ ਠੀਕ। ਹੋਰ ਸੁਣਾਓ, ਕੰਮ ਕਰਦਾ ਜੀ?
ਬਹੁਤ ਵਧੀਆ ਦਲਜੀਤ।
ਠੀਕ ਹੈ ਠੀਕ ਹੈ।
ਦਲਜੀਤ, ਮੇਰੀ ਗੱਲ ਸੁਣ, ਜੋ ਬੰਦਾ ਕੋਲ ਲੱਗਾ ਪਤਾ?
ਹਾਂਜੀ। ਨਹੀਂ, ਜੋ ਬੰਦਾ ਮੈਂ ਤਾਂ ਤੁਹਾਨੂੰ ਪਤਾ ਆਪਣੇ ਕੰਮ ਕਾਰ ਕਰਦਾ ਪਿਆ ਜੀ।
ਅੱਛਾ।
ਮੈਂ ਕੀਤਾ ਨਹੀਂ ਉਧਰ ਕਿਤੇ ਪਤਾ ਜੀ।
ਠੀਕ ਹੈ ਠੀਕ ਹੈ।
ਹਾਂਜੀ।
ਮੈਂ ਸ਼ਾਇਦ ਪਤਾ ਲੱਗ ਗਿਆ ਹੋਏ ਤੇ ਤਾਂ ਹੀ ਆਇਆ ਸੀ।
ਨਹੀਂ, ਟਾਈਮ ਨਹੀਂ ਲੱਗਾ ਕਿਤੇ ਉਧਰ ਫੋਨ ਕਰਨਾ ਕਿਤੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ। ਹੋਰ?
ਬਾਕੀ ਮੰਮੀ ਡੈਡੀ ਠੀਕ ਠਾਕ ਨੇ ਉੱਧਰ?
ਹਾਂਜੀ ਵਧੀਆ। ਲਵਲੀ ਕਿੱਥੇ ਆ?
ਲਵਲੀ ਇੱਥੇ ਹੀ ਆ।
ਠੀਕ।
ਇਹ ਮੇਰੇ ਬਾਰੇ ਗੱਲ ਹੀ ਪੁੱਛਣ ਡਿਆ। ਐਦਾਂ ਕਰਨਾ ਵਾ, ਉਦਣ ਵੀ ਨਹੀਂ ਇਹਨੂੰ ਮੈਂ ਮਿਲਿਆ, ਇਹਦੇ ਲਾਗੇ ਜਾ ਕੇ ਬਹਿ ਜਾਣਾ ਵਾ। ਚੱਲ ਇਹ ਆ ਕਿਤੇ ਸ਼ੱਕ ਨਾ ਪੈ ਜੇ ਇਹਨੂੰ। ਬੱਲੇ ਦਲਜੀਤ, ਠੀਕ ਠਾਕ ਆ?
ਹੋਰ ਭਾਈ ਕੀ ਹਾਲ? ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਦਲਜੀਤ,
ਵਧੀਆ ਵਧੀਆ ਆਪਣਾ ਵੀ।
ਆ ਜਾਓ ਇੱਧਰ।
ਬੈਠੋ ਤੁਸੀਂ ਭਰਾ ਭਰਾ ਮਾਰੋ ਗੱਪ ਸ਼ੱਪ ਤੇ ਮੈਂ ਸ਼ਹਿਰੋਂ ਹੋ ਕੇ ਆਇਆ ਸੀ।
ਚਲੋ ਠੀਕ ਹੋ।
ਤੇ ਮੈਨੂੰ ਮਿਲ ਕੇ ਜਾਈ ਚੰਗਾ।
ਠੀਕ ਹੈ ਠੀਕ ਹੈ ਜੀ।
ਚੰਗਾ ਕਰੋ।
ਆ ਜਾਓ ਇੱਧਰ ਆ ਜਾਓ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ?
ਕਿੱਥੇ ਰਹੇ ਇੰਨੇ ਦਿਨ?
ਮੇਰੇ ਕੰਮ ਹੀ ਇੱਕ ਦੋ ਉਹ ਕਰਦਾ ਪਿਆ ਸੀ।
ਅੱਛਾ ਅੱਛਾ, ਉਹ ਮੰਮੀ ਕਹਿਣ ਡਈ ਸੀ ਵੀ ਉਹ ਕਹਿਣ ਡੇ ਆਉਣਾ ਵਾ ਤੇ ਤੁਸੀਂ ਆਏ ਨਹੀਂ ਮੁੜ ਕੇ।
ਹਾਂਜੀ। ਉਹ ਫਿਰ ਟਾਈਮ ਨਹੀਂ ਲੱਗਾ, ਹੁਣ ਫਿਰ ਟਾਈਮ ਲੱਗਾ, ਮੈਂ ਜੋਤ ਨੂੰ ਮਿਲ ਆਉਂਦਾ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ।
ਹੋਰ ਠੀਕ ਠਾਕ ਆ ਸਾਰੇ ਬਾਹਰ?
ਵਧੀਆ, ਸਭ ਠੀਕ ਠਾਕ।
ਠੀਕ ਆ।
ਤੇ ਉਹ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ।
ਤੇ ਗੱਲ ਕੀ ਹੋਈ ਸਾਰੀ ਦੱਸੋ ਮੈਨੂੰ ਭਲਾ।
ਜੋਬਨ ਬਾਰੇ?
ਜੋਬਨ ਬਾਰੇ।
ਉਹ ਯਾਰ ਉਹਦੇ ਬਾਰੇ ਕੀ ਦੱਸਾਂ ਤੈਨੂੰ।
ਹਾਂਜੀ।
ਪਹਿਲਾਂ ਤਾਂ ਚੰਗਾ ਭਲਾ ਗਿਆ ਸੀ ਇੱਥੋਂ ਘਰੋਂ, ਤੇ ਮੁੜ ਕੇ ਫੋਨ ਫਾਨ ਬੰਦ ਹੋ ਗਿਆ ਉਹਦਾ।
ਅੱਛਾ।
ਫੇਰ ਮੁੰਡਿਆਂ ਨੇ ਨੰਬਰ ਨੰਬਰ ਲਏ, ਉੱਥੇ ਫੋਨ ਫਾਨ ਕੀਤਾ ਤੇ ਉੱਥੋਂ ਮਾੜਾ ਮੋਟਾ ਪਤਾ ਲੱਗਦਾ ਲੱਗਦਾ ਮੁੜ ਕੇ ਇਹੋ ਪਤਾ ਲੱਗਾ ਵੀ ਉਹਨੇ ਵਿਆਹ ਕਰਾ ਲਿਆ ਵਾ।
ਅੱਛਾ।
ਫੇਰ ਕਿਸੇ ਕੋਲ ਫੋਟੋਆਂ ਮੰਗਾਈਆਂ, ਉਹ ਵੀ ਆਈਆਂ ਇੱਥੇ।
ਅੱਛਾ। ਫੋਟੋਆਂ ਵਿਖਾਓ ਮੈਨੂੰ, ਕਿਹੜੀਆਂ ਭਲਾ ਫੋਟੋ?
ਉਹ ਫੋਟੋਆਂ ਹੁਣ ਤੇ ਯਾਰ ਡਿਲੀਟ ਹੋ ਗਈਆਂ ਵਾ ਮੇਰੇ ਕੋਲ, ਮੇਰੇ ਹਿਸਾਬ ਨਾਲ ਮਹੀਨਾ ਤੇ ਹੋ ਗਿਆ ਵਾ ਇਹ ਗੱਲ ਨੂੰ।
ਨਹੀਂ, ਫੋਟੋਆਂ ਰੱਖਣੀਆਂ ਚਾਹੀਦੀਆਂ ਨੇ ਤੁਹਾਨੂੰ।
ਉਹ ਫੋਟੋਆਂ ਘਰਦਿਆਂ ਨੇ ਵੇਖਣੀਆਂ ਸੀ, ਮੈਂ ਤੇ ਬਥੇਰੇ ਪ੍ਰੂਫ ਲਿਆ ਲਿਆ ਦਿੱਤੇ ਇਹਨਾਂ ਨੂੰ ਤੇ ਇਹ ਯਕੀਨ ਨਹੀਂ ਕਰਦੇ ਪਹਿਲਾਂ।
ਅੱਛਾ। ਕਿੱਥੋਂ ਮੰਗਵਾਏ, ਕਿੱਥੋਂ ਪ੍ਰੂਫ ਤੁਸੀਂ?
ਦਲਜੀਤ ਯਾਰ ਪ੍ਰੂਫ ਕਿੱਥੋਂ ਲਿਆਉਣੇ ਸੀ, ਬਾਹਰੋਂ ਹੀ ਮੰਗਾਉਣੇ ਸੀ।
ਹਾਂਜੀ।
ਤੇ ਉਹ ਜਦੋਂ ਦੇ ਮੰਗਾਏ ਆ ਨਾ, ਤੇ ਜੋਤ ਵੇਖ ਵੇਖ ਕੇ ਨਾ ਰੋਂਦੀ ਬੜਾ ਸੀ, ਤੇ ਮੈਂ ਤੇ ਉਹਦੇ ਫੋਨ 'ਚੋਂ ਵੀ ਡਿਲੀਟ ਕਰਾਤੇ ਰੁਪਿੰਦਰ ਨੂੰ ਕਹਿ ਕੇ, ਤੇ ਫਿਰ ਮੈਂ ਆਪਣੇ ਫੋਨ 'ਚੋਂ ਵੀ ਕਰਤੇ।
ਠੀਕ ਆ।
ਆਹ
ਤਰਸ ਤੇ ਆਉਂਦਾ ਹੀ ਹੈ ਵੇਖ ਕੇ।
ਉਹ ਆਹੋ ਯਾਰ ਉਹਨੇ ਫੋਟੋਆਂ ਫਾਟੋਆਂ ਜਿਹੀਆਂ ਘੱਲੀਆਂ ਸੀ ਤੇ ਹੋਰ ਹੀ ਇੱਕ ਦੋ ਪ੍ਰੂਫ, ਤੇ ਉਹ ਫਿਰ ਮੈਂ ਡਿਲੀਟ ਹੀ ਕਰਾਤੇ ਸਾਰੇ।
ਅੱਛਾ। ਠੀਕ ਹੈ ਠੀਕ ਹੈ।
ਹੋਰ ਤੇ ਕੋਈ ਗੱਲਬਾਤ ਨਹੀਂ ਹੋਈ, ਨਾ ਘਰ ਹੀ ਹੋਈ ਆ। ਹੁਣ ਸਮਝ ਨਹੀਂ ਲੱਗਣ ਦੀ ਵੀ ਕੀ ਬਣਿਆ ਕੀ ਨਹੀਂ।
ਅੱਛਾ। ਜਦੋਂ ਘਰੋਂ ਗਿਆ ਉਦੋਂ ਠੀਕ ਹੀ?
ਉਹ ਉਦੋਂ ਤੇ ਚੰਗਾ ਭਲਾ ਗਿਆ, ਮੈਂ ਹੀ ਚੜਾ ਕੇ ਆਇਆ ਉਹਨੂੰ।
ਅੱਛਾ।
ਆਹੋ।
ਜੋਤ ਨਾਲ ਗੱਲਬਾਤ ਨਹੀਂ ਹੋਈ ਕੋਈ?
ਜੋਤ ਨੂੰ ਫੋਨ ਵੀ ਆਉਂਦਾ ਰਿਹਾ ਵਾ ਬਾਅਦ ਚੋਂ।
ਅੱਛਾ।
ਪਤਾ ਨਹੀਂ ਯਕਦਮ ਹੀ ਬੰਦ ਹੋ ਗਿਆ ਮੁੜ ਕੇ, ਨਾ ਸਾਡਾ ਹੀ ਮੁੜ ਕੇ ਚੁੱਕਿਆ ਉਹਨੇ।
ਠੀਕ। ਤੇ ਘਰ ਤਾਂ ਨਹੀਂ ਗੱਲ ਹੋਈ ਕੋਈ?
ਘਰ ਕੋਈ ਗੱਲ ਨਹੀਂ ਹੋਈ। ਇੱਕ ਫਿਰ ਉਹ ਪਰਲੇ ਬੰਨੇ ਆਇਆ ਸੀ, ਬਲਜੀਤ ਨਾਮ ਉਹਦਾ ਮੁੰਡੇ ਦਾ।
ਅੱਛਾ। ਅੱਛਾ।
ਤੇ ਮੁੜ ਕੇ ਉਹ ਵੀ ਇਹੋ ਗੱਲ ਹੀ ਕਹਿੰਦਾ ਸੀ ਵੀ ਉਹਨੇ ਵਿਆਹ ਕਰਾ ਲਿਆ ਵਾ।
ਠੀਕ ਆ।
ਆਹੋ, ਉਹ ਤੇ ਘਰ ਵੀ ਆਇਆ ਸੀ।
ਠੀਕ ਹੈ, ਤੁਹਾਡੇ ਪਿੰਡ ਦਾ ਹੀ ਹੈ?
ਸਾਡੇ ਪਿੰਡ ਦਾ ਹੀ ਆ ਉਹ।
ਠੀਕ ਹੈ, ਠੀਕ ਹੈ।
ਉਹ ਤੋਂ ਫਿਰ ਪੱਕਾ ਹੀ ਪ੍ਰੂਫ ਹੋ ਗਿਆ ਵੀ ਉਹਨੇ ਕਰਾ ਹੀ ਲਿਆ ਹੋਣਾ ਵਾ, ਜਿਹੜਾ ਉੱਥੋਂ ਆਇਆ ਬਾਹਰੋਂ।
ਠੀਕ ਹੈ ਜੀ।
ਹੁਣ ਮੁੰਡੇ ਵੀ ਕੰਮਾਂ ਕਾਰਾਂ ਤੇ ਜਾਂਦੇ ਆ, ਕਿੰਨਾ ਕੁ ਖਿਆਲ ਰੱਖਣ ਉੱਥੇ।
ਹਾਂ, ਇਹ ਤਾਂ ਗੱਲ ਹੈਗੀ ਆ।
ਆਹ।
ਉਹਨਾਂ ਆਪਣਾ ਕੰਮ ਵੀ ਵੇਖਣਾ।
ਪੀਤਾ ਚਾਹ ਪਾਣੀ ਕਿ ਨਹੀਂ ਤੁਸੀਂ ਅਜੇ?
ਨਹੀਂ, ਪੀਤਾ ਚਾਹ ਪਾਣੀ ਪਹਿਲਾਂ। ਹਾਂਜੀ।
ਜੋਤ ਨੂੰ ਮਿਲ ਲਿਆ ਸੀ?
ਹਾਂਜੀ, ਮਿਲ ਲਿਆ ਏ।
ਮੈਂ ਨਹੀਂ ਤੇ ਘੱਲਾਂ ਤੇਰੇ ਵੱਲ ਨੂੰ।
ਨਹੀਂ, ਚੱਲਦਾ ਫਿਰ ਮੈਂ।
ਹੂੰ। ਉਹ ਬਹਿ ਜਾ, ਡੈਡੀ ਨੂੰ ਉਡੀਕ ਲਾ।
ਨਹੀਂ, ਮੈਨੂੰ ਕੰਮ ਹੀ ਇੱਕ ਦੋ, ਮੈਂ ਚੱਲਦਾ ਹੁਣ।
ਉਹ ਕਿਹੜੇ ਕੰਮ ਆ ਯਾਰ, ਅਜੇ ਪੂਰੇ ਨਹੀਂ ਹੋਣ ਡੇ।
ਉਹ ਬਾਹਰ ਦੇ ਕੰਮ ਹੀ ਇੱਕ ਦੋ, ਮੈਂ ਕਰ ਲਾਂ ਫਿਰ।
ਹੂੰ। ਚੱਲ ਵੇਖ ਲੈ ਫਿਰ ਹੈਂ।
ਚਲੋ, ਚੱਲਦਾ ਫਿਰ ਮੈਂ।
ਚੰਗਾ ਫਿਰ ਹੈਂ।
ਠੀਕ।
ਕਰ ਲਾ ਹਾਂ ਕੰਮ, ਕਿੰਨੇ ਕੁ ਦਿਨ ਕਰਨੇ ਆ। ਕੰਡਾ ਤੇ ਤੇਰਾ ਮੈਂ ਕਢਾ ਹੀ ਦੇਣਾ ਵਾ। ਨਾਲੇ ਗੱਲਾਂ ਗੱਲਾਂ 'ਚ ਪੁੱਛਣ ਡਿਆ ਵਾ ਕਿ ਖਰੇ ਸੱਚ ਦੱਸ ਹੀ ਦਵੇ। ਤੇ ਜੋਤ ਨੂੰ ਅੱਜ ਫੇਰ ਨਹੀਂ ਨਾਲ ਲੈ ਗਿਆ। ਮੰਮੀ ਨੂੰ ਦੱਸਣਾ ਵਾ ਜਾ ਕੇ ਵੀ ਇਦਾਂ ਹੀ ਚੱਲ ਗਿਆ ਵਾ ਅੱਜ ਫੇਰ ਇਹ।